ਭਾਜੀ, ਚੰਗਾ ਉਪਰਾਲਾ ਕੀਤਾ ਗਿਆ ਹੈ ਗਿੱਲ ਸਾਹਿਬ ਵੱਲੋਂ। ਕਾਫੀ ਲੋਕ ਡਿੱਗਦੇ ਸੀ ਤੇ ਸਕੂਲ ਕਾਫੀ ਬੱਚੇ ਅ, ਜਾਂਦੇ ਸੀਗੇ ਤੇ ਕੱਪੜੇ ਤੱਕ ਲਿਬੜ ਜਾਂਦੇ ਸੀਗੇ। ਕੀ ਕਹਿਣਾ ਚਾਹੁੰਦੇ ਇਸ ਉਪਰਾਲੇ ਨੂੰ?
ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ। ਮੈਂ ਪੰਚਾਇਤ ਮੈਂਬਰ, ਅਸੀਂ ਆਪਣੀ ਸਾਰੀ ਪੰਚਾਇਤ ਇਕੱਠੀ ਹੋ ਕੇ ਗਿੱਲ ਸਾਹਿਬ ਕੋਲੇ ਗਏ ਸੀਗੇ ਤੇ ਉਹਨਾਂ ਨੇ ਸਾਡੇ ਨਿੱਕੇ ਜਿਹੇ ਕਹਿਣ ਤੇ ਇੱਥੇ ਬੈੱਡ ਮਿਕਸ ਵਗੈਰਾ ਮਸ਼ੀਨਾਂ ਭੇਜੀਆਂ ਨੇ। ਬਹੁਤ ਬਹੁਤ ਧੰਨਵਾਦ ਕਰਦੇ ਆ। ਪਿੰਡ ਵਾਲਿਆਂ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਲ ਆਉਂਦੀ ਸੀਗੀ, ਮ- ਸਕੂਲ ਦੀਆਂ ਵੈਨਾਂ ਤੇ ਹੋਰ ਜਿੰਨੀਆਂ ਇਹ ਕਨੈਕਟ ਹੋ ਰਹੀ ਹੈ ਰੋਡ, ਚਾਰ ਪੰਜ ਪਿੰਡਾਂ ਨੂੰ ਕਨੈਕਟ ਕਰਦੀ ਹੈ ਬੜੌਦੀ ਪਿੰਡ ਦੀ ਰੋਡ, ਤੇ ਸਾਰਿਆਂ ਨੂੰ ਬਹੁਤ ਬੜੀਆਂ ਮੁਸ਼ਕਲਾਂ ਸੀਗੀਆਂ, ਜੋ ਅੱਜ ਦਾ ਮੁਸ਼ਕਲਾਂ ਦਾ ਹੱਲ ਹੋ ਜਾਣ ਜਾ ਰਿਹਾ ਹੈ।
ਸਰਕਾਰ ਵੀ ਕਹਿੰਦੀ ਸੜਕ ਅਸੀਂ ਬਣਾ ਦੇਣੀ ਹੈ।
ਸਰਕਾਰਾਂ ਤਾਂ ਬਹੁਤ ਟਾਈਮ ਤੋਂ ਕਹਿ ਕਹਿੰਦੀਆਂ ਆ ਰਹੀਆਂ, ਅ, ਸੜਕਾਂ ਪਾਸ ਹੋ ਰਹੀਆਂ। ਸਾਡੇ ਦੋ ਹਜ਼ਾਰ ਤੇਈ 'ਚ ਵੀ ਬਹੁਤ ਪਾਣੀ ਆਇਆ ਸੀਗਾ, ਪੁਲੀਆਂ ਦਾ ਬਹੁਤ ਬੁਰਾ ਹਾਲ ਹੋਇਆ ਸੀਗਾ। ਹੁਣ ਤੱਕ ਦੋ ਹਜ਼ਾਰ ਤੇਈ ਦਾ ਹੁਣ ਤੱਕ ਨਹੀਂ ਹੱਲ ਹੋਇਆ ਹੈਗਾ।
ਤੇ ਲੱਗਦਾ ਹੁਣ ਰਾਹਤ ਮਿਲੇਗੀ ਸੜਕ ਨੂੰ?
ਦੇਖੋ, ਟੈਂਪਰੇਰੀ ਰਾਹਤ ਜ਼ਰੂਰ ਮਿਲੀ ਹੈ, ਬਹੁਤ ਅ, ਵਧੀਆ ਉਪਰਾਲਾ ਕੀਤਾ ਹੈ, ਲੰਘਣ ਲਈ ਬਹੁਤ ਆਸਾਨੀ ਹੋਏਗੀ ਇਸ ਚੀਜ਼ ਦੀ।